ਦੇ ਜਿਹੜੀ ਪੰਜਾਬ ਸਰਕਾਰ ਦੇ ਸਾਡੇ ਸੀਐਮ ਸਾਹਿਬ ਸ੍ਰੀ ਭਗਵੰਤ ਸਿੰਘ ਮਾਨ ਅਤੇ ਸਾਡੇ ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਜੀ ਦੇ ਸਖਤ ਨਿਸ਼ਾ ਨਿਰਦੇਸ਼ ਨੇ ਕਿ ਇਹ ਜਿਹੜੇ ਜੁਧ ਨਸ਼ਾ ਵਿਰੁੱਧ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਉਸ ਦੇ ਤਹਿਤ ਅੱਜ ਸੀ ਪਿੰਡ ਧਾਰਣ ਥਾਣਾ ਜੜਿਆਲਾ ਜ਼ਿਲ੍ਹਾ ਅਮ੍ਰਿਤਸਰ ਦੇ ਹੱਥੀ ਵਿਕੇ ਆਏ ਇੱਥੇ ਦੋ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀਆਂ ਜਿਹੜੀਆਂ ਇਪੜ ਦੇ ਵਿੱਚ ਜ਼ਮੀਨਾਂ ਉਹਨਾਂ ਨੇ ਅਵੈਧ ਕਬਜ਼ਾ ਕਰਕੇ ਉਹਨਾਂ ਦੇ ਉੱਤੇ ਆ ਤੁਸੀਂ ਦੇਖ ਸਕਦੇ ਹੋ ਇੱਥੇ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਹੇ ਸੀ ਹਜੇ ਕੰਸਟਰਕਸ਼ਨ ਚੱਲ ਹੀ ਰਹੀ ਹੈ ਕਾਫੀ ਜ਼ਿਆਦਾ ਜਿਹਦੇ ਤੇ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਪੈਸਾ ਲੱਗਾ ਹੋਇਆ ਇਹ ਸਾਰਾ ਅਵੈਧ ਜਿਹੜਾ ਸੀਗਾ ਪੈਸਾ ਸੀਗਾ ਹੀਰੋਇਨ ਦੇ ਧੰਦੇ ਨਾਲ ਜਿਹੜਾ ਇਹਨਾਂ ਨੇ ਪੈਸਾ ਕਮਾਇਆ ਸੀਗਾ ਜਗਪ੍ਰੀਤ ਸਿੰਘ ਇਲੀਅਸ ਜੱਗਾ ਸਨੋ ਬਲਵਿੰਦਰ ਸਿੰਘ ਅਤੇ ਸਤਨਾਮ ਇਲੀਅਸ ਸੱਤਾ ਸਨੋ ਬਲਦੇਵ ਸਿੰਘ ਇਹ ਦੋਵਾਂ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਇੱਕ ਜਿਹੜਾ ਜੱਗਾ ਹੈਗਾ ਇਹਦੇ ਤੇ ਸੱਤ ਪੱਤੀ ਨਹੀਂ ਤੇ ਸੱਤੇ ਤੇ 4 ਪੱਤੀ ਐਨਡੀਪੀਐਸ ਹੈ ਇਹ ਦੋਵੇਂ ਜਣੇ ਜੇਲ੍ਹ ਚ ਨੇ ਬੰਦ ਇਹ ਇਹਨਾਂ ਨੇ ਜਿਵੇਂ ਨੇ ਇਤਲਾਹ ਦਿੱਤੀ ਕਿ ਇਹ ਜਿਹੜਾ ਕਬਜ਼ਾ ਛਡਾਇਆ ਜਾਵੇ ਸਾਡੀ ਪੁਲਸ ਟੀਮ ਮੌਕੇ ਤੇ ਇਥੇ હાજર ਹੈ ਤੇ ਜਿਹੜਾ ਇਹ ਕਬਜ਼ਾ ਹੈਗਾ ਇਹ ਉਹ ਜਿਹੜਾ ਲੋਕਾਂ ਨੂੰ ਪਿੰਡ ਵਾਸੀਆਂ ਨੂੰ ਇਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਵਾਪਸ ਕੀਤੀ ਜਾ ਰਹੀ ਹੈ ਇਹ ਨਸ਼ਾ ਜਿਹੜੇ ਤਸਕਰ ਨੇ ਇਹਨਾਂ ਦੇ ਖਿਲਾਫ ਜਿਹੜੀ ਇੰਨਾ ਹੀ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਚੱਲ ਰਹੀ ਹੈ ਸਰ ਕਿੰਨੇ ਸਮੇਂ ਤੋਂ ਇਹ ਇੱਥੇ ਰਹਿ ਰਹੇ ਨੇ ਜੀ ਛੱਪੜ ਦੇ ਉੱਪਰ ਇਹ ਜੀ ਸ਼ੁਰੂ ਤੋਂ ਹੀ ਇੱਥੇ ਰਹੇ ਨੇ ਰਹ ਰਹੇ ਨੇ ਪਿੰਡ ਵਾਲਿਆਂ ਨੇ ਜਿਵੇਂ ਆਪਣੇ ਜ਼ਮੀਨ ਇਹਨਾਂ ਨੂੰ ਜੇਬੀ ਸੀ ਕਰਸ ਦੇ ਆ ਤੇ ਕਾਰਵਾਈ ਹੋਈ ਹੈ ਪੰਜਾਬ ਸਰ ਇਸ ਤੋਂ ਇਲਾਵਾ ਕਿੰਨੇ ਕਿਉਂ ਪ੍ਰੋਪਰਟੀ ਨੇ ਬਣਾਈਆਂ ਨੇ ਇੱਥੇ ਹੈਗੇ ਜੀ ਹੋਰ ਕਿੰਨੇ ਜਿਹੜੇ ਫੈਰ ਨਹੀਂ ਬਜਣਾ ਸ਼ੁਰੂ ਦਿਨ ਅੰਮ੍ਰਿਤਸਰ ਦਿਹਾਤੀ ਜੀ ਪੰਜਵੀਂ ਐਸੀ ਖਾਣਾ ਹੈ ਜਿੱਥੇ ਅੱਡਾ ਦੀ ਇੱਕ ਇਲੈਗਲ ਰਿਮੋਵਲ ਸਭੀ ਡਰਾਈਵ ਚੱਲ ਰਹੀ ਹੈ ਆਣਾ ਨੇ ਦਿਨ ਅਸੀਂ ਹੋਰ ਵੀ ਜ਼ਿਆਦਾ ਸਖਤ ਕਾਰਵਾਈ ਲੋਕਾਂ ਦੇ ਕਰਾਂਗੇ ਸੱਜਾ ਕੁਰੀ ਤੋਂ ਮੰਨ ਲਓ ਹੋਰ ਵੀ ਕੋਈ ਆਪਣੀ ਜਗ੍ਹਾ ਜਿਹੜੀ ਬਣਾਈ ਗਈ ਹੈ ਜੀ ਵਾਪਸ ਲਿਆਦਾ ਸਾਰੀਆਂ ਜਿਹੜੀਆਂ ਹੈਗੀਆਂ ਜੀ ਅਸੀਂ ਪੂਰੀਆਂ ਫਰੀਕੀ ਨਾਲ ਤਸਦੀਕ ਕਰ ਰਹੇ ਹਾਂ ਕਿ ਕਿਹੜੇ ਕਿਹੜਾ ਰਾਵਾਂ ਨੇ ਖਾੜ ਤੇ ਯਾਗਰੀ ਤੱਕ ਵੀ ਹੈ ਇਹਨਾਂ ਦੇ ਜਾਂ ਸਖਤੋ ਸਖਤ ਐਕਸ਼ਨ ਪਾਇਮਗਾ ਜਿਹੜੇ ਇੱਥਾਂ ਦੇ ਲੋਕ ਨਹੀਂ ਜਿਹੜੇ ਇਹ ਸੋਚਦੇ ਨੇ ਆਰਾਮ ਧੰਗਾ ਕਰਕੇ ਨਸ਼ਿਆਂ ਦਾ ਕਾਰੋਬਾਰ ਕਰਕੇ ਅਸੀਂ ਸੁਖੀ ਰਵਾਂਗੇ ਅਸੀਂ ਆਪਣੀਆਂ ਹਵੇਲੀਆਂ ਬਣਾਵਾਂਗੇ ਇਹਨਾਂ ਨੂੰ ਸਖਤ ਚੇਤਾਵਨੀ ਹੈ ਪੰਜਾਬ ਸਰਕਾਰ ਵੱਲੋਂ ਕਿ ਇੱਦਾਂ ਤੁਹਾਨੂੰ ਅਮਨ ਚੈਨਣ ਬਿਲਕੁਲ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਤੁਹਾਨੂੰ ਇਹ ਕਾਰੋਬਾਰ ਤੋਂ ਇਹ ਧੰਦੇ ਤੋਂ ਬਾਹਰ ਨਿਕਲਣਾ ਹੀ ਕਿੰਨੇ ਪਰਚੇ ਦਰਨੇ ਨੇ ਸਾਰੇ ਉਹਨਾਂ ਦੇ ਉੱਪਰ ਜਿਹੜਾ ਜਨਕਰੀ ਤੋਂ ਮੰਗਦੇ ਜਿਵੇਂ ਮੈਂ ਤੁਹਾਨੂੰ ਦੱਸਿਆ ਜਿਹੜਾ ਜਨਕਰੀ ਜੱਗਾ ਇਹਦੇ ਖਾਸ ਸੱਤ ਟੀਡੀ ਹੈ ਸਰ ਇਹ ਰਿਸਪੋਨਸ ਲੈ ਲਿਆ 486 ਕਰਨੇ ਹੈ ਹਜੇ ਵੀ ਇਹ ਦੋਵੇਂ ਜੇਸਟ ਬਣ ਸਰ ਲੋਕਾਂ ਨੇ ਕੀ ਮੈਸੇਜ ਆਇਆ ਲੋਕਾਂ ਦੇ ਵੱਲੋਂ ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦੇ ਹੱਦਿਆ ਬਹੁਤ ਹੀ ਜ਼ਿਆਦਾ ਪੋਜ਼ਿਟਿਵ ਰਿਸਪੋਨਸ ਹੈ ਲੋਕ ਵੀ ਆਪ ਵੱਧ ਚੜ ਕੇ ਜਿਹੜੇ ਡੀ ਐਡਿਕਸ਼ਨ ਸੈਂਟਰਸ 'ਚ ਭੱਜਿਓ ਰਹੇ ਨੇ ਕੋਟ ਸੈਂਟਰਸ 'ਚ ਜਿਹੜੇ ਹੈਗੇ ਆ ਭੱਜਿਓ ਰਹੇ ਨੇ ਪੰਜਾਬ ਸਰਕਾਰ ਦੇ ਆ ਜਿਹੜੀਆਂ ਸੈਂਟਰ ਬੱਕ ਬੱਕ ਉਹ ਇਸਨਲ ਟ੍ਰੇਨਿੰਗ ਜਿਹੜੀ ਹੈ ਉਹ ਵੀ ਉਹਨਾਂ ਦਾ ਵੀ ਲਾਭ ਮਾਣ ਰਹੇ ਨੇ ਜਿਹੜੇ ਜਿਹੜੀਆਂ ਪੰਜਾਬ ਸਰਕਾਰ ਇਹਨਾਂ ਨੂੰ ਨੌਕਰੀਆਂ ਵੰਡ ਰਹੀ ਹੈ ਜਿਹੜੀਆਂ ਕਿ ਚੰਗੀ ਪੱਧਰ ਤੇ ਤੇ ਲੋਕੀ ਜਿਹੜੇ ਲੋਹਤ ਹੈ ਸਾਡਾ ਉਹਦੇ ਵੱਲ ਵੀ ਜਾ ਰਿਹਾ ਹੈ ਬਹੁਤ ਜ਼ਿਆਦਾ ਇੰਗੇਜਮੈਂਟ ਹੈ ਬੁਰੀ ਸਰ ਨਸ਼ਾ ਨਸ਼ਾ ਤਾਂ ਜੇ ਬਹੁਤ ਅਜੀਬ ਨਸ਼ਾ ਕਿੰਨਾ ਬਹੁਤ ਜ਼ਿਆਦਾ ਵਿਗੜਿਆ ਨਸ਼ਾ ਜੰਨਿਆੜਾ ਬੰਦੇ ਦੇ ਵਿੱਚ ਕਿੰਨੇ ਘਰ ਹੈਗੇ ਜਿਹੜੇ ਅੱਜ ਅਸੀਂ ਬਹੁਤ ਜ਼ਿਆਦਾ ਆਈਡੈਂਟੀਟੀ ਆਲੇ ਗੁਰੂ ਜੀ ਦੀ ਜੁੱਤੀ ਵਾਰੀ ਜਿਹੜਾ ਹੈਗਾ ਇਹ ਮਾਰਨਿੰਗ ਕਰੇ ਜੀ ਚੱਲ ਰਹੀ ਚੱਲ ਰਹੀ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਜਿੱਕੇ ਸਤਨੀ ਜਿਹੜਾ ਕੰਤਾ ਹੈਗਾ ਉਹਦੇ ਚਾਰ ਦੇ ਵਿੱਚ ਬੈਦ ਬੈਦ ਜਿਹੜੀ ਜਿਹੜੀ ਸ਼ਰਾਬ ਜਿਹੜੀ ਬੋਲਾਈ ਜਾ ਰਹੀ ਹੈ ਜਾਂ ਵੰਡੀ ਜਾ ਰਹੀ ਆ ਉਹ ਵੀ ਵੇਚੀ ਜਾ ਰਹੀ ਹੈ ਕਿਹਨਾਂ ਦਾ ਕੋਈ ਸਰਕਾਰੀ ਜਾਂ ਬਿਲਕੁਲ ਚੱਲ ਰਹੀ ਹੈ ਜੀ ਪਿਛਲੇ ਦਿਨਾਂ ਤੋਂ ਤੁਸੀਂ ਦੇਖੋ ਸਾਹਮਣੇ ਰਾਤ ਤੋਂ ਬਾਅਦ ਇੱਕ ਸਾਹੀ ਜਾਇਕ ਦੇ ਪੱਤੇ ਜਿਹੜੇ ਹਨ ਮੰਦਰ ਦੇ ਆਸ-ਪਾਸ ਜਿਹੜਾ ਵੱਲੋਂ ਕਿਤੇ ਗਏ ਨੇ ਤੇ ਜਿਹੜੇ ਉਹਨਾਂ ਦੇ ਖਿਲਾਫ ਵੀ ਜਿਹੜੀ ਇਦਾਂ ਦੀ ਜ ਆਭਰੂਪ ਤੇ ਤੈਅ ਜਿਹੀ ਕਾਰਵਾਈ ਹੈ ਸਖਤੋ ਸਖਤ ਕਾਰਵਾਈ ਜਿਹੜੀ ਅਸੀਂ ਕਰਾਂਗੇ ਸਰ ਲੋਕਾਂ ਦਾ ਕੀ ਸਹਯੋਗ ਹੈ ਲੋਕਾਂ ਦਾ ਸਹਯੋਗ ਲੋਕੀ ਬਹੁਤ ਹੀ ਜ਼ਿਆਦਾ ਪੋਜ਼ਿਟਿਵਲੀ ਸਾਡੇ ਨਾਲ ਜੁੜ ਰਹੇ ਨੇ ਲੋਕੀ ਸਾਨੂੰ ਆਪ ਆ ਕੇ ਦੱਸਦੇ ਨੇ ਇਨਫੋਰਮੇਸ਼ਨ ਦਿੰਦੇ ਨੇ ਕਿ ਇਹ ਨਾਣਾ ਬੰਦਾ ਹੈਗਾ ਇਹ ਨਸ਼ਾ ਦੇ ਚ ਨਾਣਾ ਬੰਦਾ ਹੈ ਇਹਨ ਇੱਕ ਤੇ ਨਾਹਜ਼ ਪ੍ਰੋਪਰਟੀ ਹੈਗੀ ਇਹ ਨਹੀਂ ਇਹ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਹੁੰਦੀ ਹੈ ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਧੰਨਵਾਦੀ ਹੈ ਤੇ ਅਸੀਂ ਹੋਰ ਵੀ ਤੁਹਾਡੇ ਮਾਦੇ ਬਰਾਈਏ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਇਹ ਜਿਹੜੇ ਮਾੜੇ ਅੰਸਰ ਨੇ ਉਹਨਾਂ ਦਾ ਬਿਲਕੁਲ ਸਾਥ ਨਾ ਦਿੰਦੇ ਹੋਏ ਪ੍ਰਸ਼ਾਸਨ ਦਾ ਸਾਥ ਨਾ ਸਰਕਾਰ ਦਾ ਸਾਥ ਨਾ ਜਿਹੜਾ ਯੁੱਧ ਨਸ਼ਿਆਂ ਦੇ ਨੂੰ ਚੱਲੂ ਹੈ ਮਾਣਿਓ ਸੀਐਨ ਸਾਹਿਬ ਮਾਣਿਓ ਬੀਕੇਪੀ ਸਾਹਿਬ ਦੇ ਨਿਸ਼ਾ ਨਿਰਦੇਸ਼ਾ ਹੈ ਇਹਨੂੰ ਹੋਰ ਵੀ ਕਾਮਯਾਬ ਬਣਾਓ ਤੇ ਆਪਣਾ ਜਿਹੜਾ ਪੰਜਾਬ ਦੀ ਸੁਸਾਇਟੀ ਹੈ ਜਿਹੜਾ ਆਪਣਾ ਸਮਾਜ ਹੈ ਇਹਨੂੰ ਨਸ਼ਿਆਂ ਤੋਂ ਹੁਲਟ ਆਪਾਂ ਖੁਸ਼ਹਾਲ ਸਮਾਜ ਬਣਾਈਏ ਇੱਕ ਇਦਾਂ ਦਾ ਸਮਾਜ ਬਣਾਈਏ ਜਿੱਥੇ ਆਪਣਾ ਪੰਜਾਬ ਸੋਨੇ ਦੀ ਚਿੜੀ ਬਣੇ ਇਹਦੇ ਲਈ ਤੁਹਾਡੇ ਸਾਰਿਆਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ ਹੈ ਧੰਨਵਾਦ